ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। Welcome to my another vlog. ਕੀ ਹਾਲ ਚਾਲ ਸਾਰਿਆਂ ਦਾ? ਵਧੀਆ ਹੋਣਗੇ। ਚਲੋ ਜੇ ਵਧੀਆ ਹੈਗੇ ਤਾਂ ਬਹੁਤ ਸੋਹਣੀ ਗੱਲ ਹੈ। ਹਾਂਜੀ, ਅੱਜ ਆਪਾਂ ਫਿਰ ਤੁਹਾਡੇ ਵਾਸਤੇ ਪੇਸ਼ ਕਰਦੇ ਹਾਂ ਨਵੀਂ ਜਗ੍ਹਾ, ਨਵਾਂ ਪ੍ਰੋਜੈਕਟ। ਕਿਵੇਂ ਹੈ ਕਿਵੇਂ ਨਹੀਂ, ਸਾਰੀ ਗੱਲ ਆਪਾਂ ਸ਼ੇਅਰ ਕਰਾਂਗੇ। ਮੌਸਮ ਥੋੜ੍ਹਾ ਠੰਡਾ ਹੋ ਰਿਹਾ, ਮੀਂਹ ਮੂੰਹ ਪੈ ਰਿਹਾ, ਮੈਂ ਕਿਹਾ ਸੋਹਣਾ ਹੋ ਰਿਹਾ ਮੌਸਮ, ਹੈ ਨਾ? ਤੇ ਚਲੋ ਵਧੀਆ ਗੱਲ ਆ, ਥੋੜ੍ਹਾ ਠੰਡਾ ਹੋ ਜਾਏ ਮੌਸਮ ਤੇ ਵਧੀਆ ਰਹਿੰਦਾ। ਹੋਰ ਬਹੁਤ ਵਧੀਆ ਵਧੀਆ ਵੀਡੀਓ ਸ਼ੂਟ ਕਰਾਂਗੇ, ਕਿਉਂਕਿ ਗਰਮੀ ਦੇ ਵਿੱਚ ਥੋੜ੍ਹੀ ਦਿੱਕਤ ਹੋ ਜਾਂਦੀ ਆ। ਬਟ ਹੁਣ ਜਿਵੇਂ ਸਰਦੀਆਂ ਆਉਣਗੀਆਂ ਤੇ ਹੋਰ ਧੁੱਪ ਵੇਲੇ ਆਪਾਂ ਹੋਰ ਬਹੁਤ ਵਧੀਆ ਵੀਡੀਓ ਸ਼ੂਟ ਕਰਨੀ ਹੈ। ਬਹੁਤ ਆਉਣ ਵਾਲੇ ਪ੍ਰੋਜੈਕਟ ਬਹੁਤ ਤਕੜੇ ਹੋਣ ਵਾਲੇ ਨੇ ਤੇ ਤੁਸੀਂ ਵੀ ਤਕੜੇ ਹੋ ਜਾਓ ਨਾਲ ਨਾਲ, ਕਿਉਂਕਿ ਤੁਸੀਂ ਦੇਖਣਾ ਤੇ ਤੁਸੀਂ ਸ਼ੇਅਰ ਕਰਨਾ, ਤੁਸੀਂ ਸਬਸਕ੍ਰਾਈਬ ਕਰਨਾ, ਤੁਸੀਂ ਲਾਈਕ ਕਰਨਾ ਤੇ ਤੁਸੀਂ ਹੀ ਕਮੈਂਟ ਕਰਨੇ ਨੇ। ਅੱਜ ਆਪਾਂ ਆ ਚੁੱਕੇ ਹਾਂ 96A ਦੇ ਵਿੱਚ। ਹਾਂਜੀ, ਅੱਜ ਆਪਾਂ 96A sector ਦੇ ਵਿੱਚ ਆ ਚੁੱਕੇ ਹਾਂ। ਜਿਹੜਾ ਮੇਰਾ ਪਿਛਲਾ ਵਲੌਗ ਸੀਗਾ, ਉਹ ਸੀਗਾ 96 ਸੈਕਟਰ ਦਾ, ਉਸ ਤੋਂ ਪਹਿਲਾਂ 95 ਸੈਕਟਰ ਦਾ। ਹੁਣ ਅੱਜ ਆਪਾਂ ਆ ਚੁੱਕੇ ਹਾਂ 96A ਦੇ ਵਿੱਚ। ਇਹ ਸੈਕਟਰ ਥੋੜ੍ਹਾ ਡਿਵਾਈਡ ਹੋਇਆ 96 ਤੇ 96A ਦੇ ਵਿੱਚ, ਹੈ ਬਿਲਕੁਲ ਨਾਲ ਨਾਲ ਸੇਮ ਰੋਡ ਤੇ ਨੇ, ਬਟ ਥੋੜ੍ਹਾ ਜਿਹਾ ਡਿਵਾਈਡ ਹੋਇਆ ਤੇ ਇਹ ਆਪਣਾ ਹੁਣ ਹੈਗਾ 96A। ਇੱਕ ਵਾਰ ਤੁਹਾਨੂੰ ਮੈਂ ਰੂਬਰੂ ਕਰਾਉਂਦਾ, ਤੁਸੀਂ ਚੈੱਕ ਕਰਿਓ। ਬਟ ਉਸ ਤੋਂ ਪਹਿਲਾਂ, ਸ਼ਾਰਟ ਦੇਖਣ ਤੋਂ ਪਹਿਲਾਂ ਪਹਿਲਾਂ ਇੱਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਕਿਉਂਕਿ ਜੇ ਸਬਸਕ੍ਰਾਈਬ ਕੀਤਾ ਹੋਊਗਾ, ਬੈਲ ਆਈਕਨ ਦਬਾਇਆ ਹੋਊਗਾ, ਤੇ ਇਹੋ ਜਿਹੀ ਵੀਡੀਓ ਹੋਰ ਬਹੁਤ ਸੋਹਣੀਆਂ ਆਉਣੀਆਂ। ਹੋਰ ਬਹੁਤ ਚੀਜ਼ਾਂ ਆਪਾਂ ਪਲਾਨ ਕਰ ਰਹੇ ਹਾਂ ਅੱਗੇ। ਤਾਂ ਹਲੇ ਮੈਂ ਇਕੱਲਾ ਹੀ ਬਣਾਉਂਦਾ, ਆਉਣ ਵਾਲੇ ਟਾਈਮ 'ਚ ਹੋਰ ਵੀ ਆਪਣੇ ਨਾਲ ਬੰਦੇ ਜੁੜਨਗੇ, ਬਹੁਤ ਕੁਝ ਹੋਊਗਾ। ਬਟ ਕੋਈ ਪ੍ਰਮੋਸ਼ਨਲ ਨਹੀਂ, ਕੋਈ ਸਪਾਂਸਰ ਨਹੀਂ, ਕੋਈ ਕੁਛ ਨਹੀਂ, ਕੋਈ ਕਮਿਸ਼ਨ ਨਹੀਂ। ਬਟ ਹਾਂ, ਬੰਦੇ ਹੋਰ ਜੁੜਨਗੇ, ਆਪਾਂ ਹੋਰ ਵੀਡੀਓ ਨੂੰ ਅਟਰੈਕਟਿਵ ਕਰਾਂਗੇ, ਹੋਰ ਬਹੁਤ ਸੋਹਣੇ ਪ੍ਰੋਜੈਕਟ ਲੈ ਕੇ ਆਵਾਂਗੇ ਜਿੱਥੇ ਬਹੁਤ ਵਧੀਆ ਵਧੀਆ ਚੀਜ਼ਾਂ ਹੋਣਗੀਆਂ। ਬਟ ਸਬਸਕ੍ਰਾਈਬ ਕਰਕੇ ਰੱਖੋ, ਤਾਂ ਹੀ ਤੁਹਾਨੂੰ ਪਤਾ ਲੱਗੂਗਾ, ਤੇ ਬੈਲ ਆਈਕਨ ਦਬਾ ਕੇ ਰੱਖੋ, ਤਾਂ ਹੀ ਨੋਟੀਫਿਕੇਸ਼ਨ ਆਊਗੀ। ਇੱਕ ਵਾਰ ਸ਼ਾਰਟ ਚੈੱਕ ਕਰਿਓ ਤੇ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਹਾਂਜੀ, ਫਿਰ ਕਿਵੇਂ ਲੱਗੀ ਗੱਲਬਾਤ? ਗੱਲਬਾਤ ਤਾਂ ਮੈਨੂੰ ਲੱਗਦਾ ਪੂਰੀ ਹੋਏਗੀ, ਹਨਾ? ਸ਼ਾਰਟ ਤੁਹਾਨੂੰ ਵਧੀਆ ਲੱਗੇ ਹੋਣਗੇ। ਹਾਂਜੀ, ਆਪਾਂ 96A ਦੇ ਵਿੱਚ ਪਹੁੰਚੇ ਹੋਏ ਹਾਂ ਤੇ ਮਾਰਕੀਟ ਬਹੁਤ ਸੋਹਣੀ ਤਿਆਰ ਹੋਈ ਹੈ। ਇਹ ਸਾਰੀ ਮੈਂ ਤੁਹਾਨੂੰ ਫਿਰ ਦੱਸਦਾ, ਇਹ ਆਪਣੀ ਗਮਾਡਾ ਦੀ ਹੀ ਮਾਰਕੀਟ ਹੈ ਸਾਰੀ, ਕੋਈ ਉਹ ਨਹੀਂ ਹੈਗੀ, ਕੋਈ ਪ੍ਰਾਈਵੇਟ ਬਿਲਡਰ ਦੀ ਨਹੀਂ ਹੈ, ਕੋਈ ਕੁਛ ਨਹੀਂ ਹੈ। ਕਈ ਵਾਰ ਕੀ ਹੁੰਦਾ, ਪ੍ਰਾਈਵੇਟ ਬਿਲਡਰ ਦੀ ਮਾਰਕੀਟਾਂ ਹੁੰਦੀਆਂ ਨੇ ਤੇ ਉਹ ਕੀ ਹੁੰਦਾ ਕਿ ਘਪਲੇ ਕਰ ਦਿੰਦੇ ਆ, ਹਨਾ?
ਤੇ ਲੋਕਾਂ ਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਲੋਕੀ ਕਹਿੰਦੇ ਯਾਰ ਸਾਡੇ ਪੈਸੇ ਫਸ ਗਏ, ਉਹ ਹੋ ਗਿਆ। ਤੇ ਇਹਦੇ ਵਿੱਚ ਤੁਹਾਡੇ ਕੋਈ ਪੈਸੇ ਫਸਣ ਵਾਲਾ ਕੰਮ ਨਹੀਂ ਹੈਗਾ ਇਹਦੇ ਵਿੱਚ, ਕਿਉਂਕਿ ਸਰਕਾਰੀ ਅਲੋਟੀ ਹੈਗੇ ਨੇ, ਸਰਕਾਰੀ ਵੱਲੋਂ ਅਲੋਟ ਕੀਤੇ ਗਏ ਨੇ ਦੁਕਾਨਾਂ। ਜਗ੍ਹਾ ਬੇਸਿਕਲੀ ਲੋਕਾਂ ਨੇ ਆਪਣੀ ਉੱਥੇ ਤਿਆਰ ਕਰਤੀਆਂ, ਹੋ ਵੀ ਰਹੀਆਂ ਨੇ, ਕਰ ਵੀ ਲਿੱਤੀਆਂ ਨੇ। ਤੇ ਤੁਸੀਂ ਦੇਖਿਆ ਟੂਲੇਟ ਵੀ ਲੱਗ ਚੁੱਕੇ ਆ। ਤੇ ਜਿਹੜੀ ਟੂਲੇਟ ਲੱਗੇ ਹੋਏ ਨੇ, ਨੰਬਰ ਲਿਖੇ ਹੋਏ ਨੇ ਉੱਥੇ ਦੁਕਾਨਾਂ ਦੇ ਬਾਹਰ, ਹੈ ਨਾ। ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਆਪਣਾ ਨੰਬਰ ਪੜ੍ਹ ਕੇ ਫੋਨ ਲਗਾ ਸਕਦੇ ਹੋ ਤੇ ਡਾਇਰੈਕਟ ਗੱਲ ਕਰ ਸਕਦੇ ਹੋ, ਡਾਇਰੈਕਟ ਤੁਹਾਡੀ ਡੀਲ ਹੋ ਸਕਦੀ ਆ। ਤੇ ਦੂਜੀ ਗੱਲ, ਇੱਥੇ ਸ਼ੋਰੂਮ ਪਲੱਸ ਬੂਥ ਦੋਨੋਂ ਦੁਬਾਰਾ ਰੈਡੀ ਹੋ ਰਹੇ ਨੇ। ਦੋਨੋਂ ਚੀਜ਼ਾਂ ਹੈਗੀਆਂ, ਬੂਥ ਪਲੱਸ ਸ਼ੋਰੂਮ। ਰੈਂਟ ਇਹਨਾਂ ਦਾ ਸੇਮ ਰਹੂਗਾ, ਫਿਰ ਵੀ ਤੁਸੀਂ ਇੱਕ ਵਾਰ ਫੋਨ ਤੇ ਗੱਲ ਕਰ ਲਿਓ ਕੀ ਰੈਂਟ ਦਿੰਦੇ ਆ। ਤੇ ਜੇ ਤੁਸੀਂ ਬਣਾਉਣੀ ਵੀ ਹੋਵੇ ਤੇ ਤੁਸੀਂ ਲੈਂਡ ਦੀ ਜਗ੍ਹਾ ਵੀ ਲੈ ਕੇ ਤੁਸੀਂ ਬਣਾ ਸਕਦੇ ਹੋ। ਤੇ ਤੁਸੀਂ ਇੱਥੇ ਮਤਲਬ ਪਹਿਲੇ ਜੇ ਤੁਸੀਂ ਲੀਜ਼ ਤੇ ਲੈਣੀ ਹੈ, ਤੁਹਾਡੇ ਕੋਲ ਘੱਟ ਪੈਸੇ, ਤੁਸੀਂ ਦੁਕਾਨ ਰੈਂਟ ਤੇ ਰਹਿਣਾ ਚਾਹੁੰਦੇ ਹੋ, ਪਿੱਛੇ ਟੂਲੇਟ ਲੱਗੇ ਹੋਏ ਨੇ, ਵੀਡੀਓ ਪੌਜ਼ ਕਰਕੇ ਜ਼ਰੂਰ ਚੈੱਕ ਕਰ ਲਿਓ, ਗੱਲ ਕਰ ਲਿਓ। ਤੇ ਜਗ੍ਹਾ ਖਾਲੀ ਵੀ ਪਈ ਹੈ ਹਾਲੇ, ਇੱਥੇ ਹੋਰ ਦੁਕਾਨਾਂ ਵੀ ਬਣਨੀਆਂ ਆਉਣ ਵਾਲੇ ਟਾਈਮ 'ਚ, ਕਿਉਂਕਿ ਜਗ੍ਹਾ ਖਾਲੀ ਪਈ ਹੈ, ਅਲਾਟ ਹੋ ਰੱਖੇ ਆ, ਹਾਲੇ ਪੈਨਲਟੀ ਨਹੀਂ ਪੈ ਰਹੀ, ਇਸ ਕਰਕੇ ਲੋਕਾਂ ਨੇ ਨਹੀਂ ਬਣਾਏ। ਬਟ ਆਉਣ ਵਾਲੇ ਟਾਈਮ 'ਚ ਜਿਵੇਂ ਜਿਵੇਂ ਇੱਥੇ ਪਾਪੂਲੇਸ਼ਨ ਵਧੂਗੀ, ਲੋਕੀ ਜ਼ਰੂਰ ਬਣਾਉਣਗੇ। ਆ ਤੁਸੀਂ ਸਾਹਮਣੇ ਜਿਹੜੀ ਜਗ੍ਹਾ ਦੇਖ ਰਹੇ ਹੋ ਨਾ ਰੋਡ ਦੇ ਪਾਰ, ਆ ਸਾਹਮਣੇ ਤਾਂ ਹਾਈਵੇ ਚੱਲ ਰਿਹਾ ਨਾ, ਰੋਡ ਚੱਲ ਰਹੀ ਹੈ, ਟੂ ਵੇ ਰੋਡ ਹੈ। ਉਹਦੇ ਜਿਹੜੇ ਉਸ ਪਾਰ ਹੈ, ਉੱਥੇ ਸੁਸਾਇਟੀ ਬਣਨ ਵਾਲੀ ਹੈ ਆਉਣ ਵਾਲੇ ਟਾਈਮ ਦੇ ਵਿੱਚ। ਤੇ ਉਹਨਾਂ ਨੂੰ ਵੀ ਜੇ ਉਹ ਸੁਸਾਇਟੀ ਜਿਸ ਦਿਨ ਬਣ ਗਈ, ਹਾਲੇ ਤੱਕ ਤੁਸੀਂ ਦੇਖ ਹੀ ਰਹੇ ਹੋਵੋਗੇ ਨਾ, ਹਾਲੇ ਪਿੱਲਰ ਖੜੇ ਹੋ ਰਹੇ ਆ, ਸਰੀਏ ਪੈ ਰਹੇ ਨੇ। ਤੇ ਜਦੋਂ ਸੁਸਾਇਟੀ ਬਣ ਗਈ ਤੇ ਆਹ ਮਾਰਕੀਟ ਦੀ ਬੱਲੇ ਬੱਲੇ ਹੋਈ ਜਾਣੀ ਹੈ, ਫਿਰ ਲੋਕਾਂ ਨੇ ਇੱਥੋਂ ਹੀ ਸਾਰਾ ਸਮਾਨ ਲਿਆ ਕਰਨਾ ਜੋ ਵੀ ਹੈਗਾ। ਬਟ ਹਾਲੇ ਉਹ ਸੁਸਾਇਟੀ ਵੀ ਤਿਆਰ ਹੋ ਰਹੀ ਆ, ਆਉਣ ਵਾਲੇ ਟਾਈਮ 'ਚ ਇਹ ਵੀ ਤਿਆਰ ਹੋ ਜਾਊਗੀ। ਕੰਮ ਨੱਕੋ ਨੱਕੀ ਹੋ ਜਾਣਾ, ਕੰਮ ਬਹੁਤ ਚੱਲਿਆ ਕਰਨਾ। ਤੇ ਇਹੀ ਟਾਈਮ ਹੈ ਵਧੀਆ ਇਨਵੈਸਟਮੈਂਟ ਕਰਨ ਦਾ। ਜੇ ਅੱਜ ਇਨਵੈਸਟਮੈਂਟ ਕਰ ਦੂੰਗੇ ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਬਹੁਤ ਫਾਇਦੇ ਦੇ ਕੇ ਜਾਊਗੀ। ਅਜੇ ਤਾਂ ਸਸਤੀਆਂ ਦੁਕਾਨਾਂ ਨੇ, ਸਸਤੇ ਰੇਟ ਹੈ ਤੇ ਤੁਸੀਂ ਚਲਾ ਸਕਦੇ ਹੋ ਆਪਣਾ ਕੰਮ, ਹੈ ਨਾ। ਆਉਣ ਵਾਲੇ ਟਾਈਮ ਜੇ ਹੋਰ ਲੇਟ ਕਰਤਾ ਤੇ ਬਹੁਤ ਮਹਿੰਗਾ ਹੋ ਜਾਣਾ, ਫਿਰ ਜਲਦੀ ਚੀਜ਼ ਨਹੀਂ ਮਿਲਣੀ ਸੌਖੀ, ਫਿਰ ਬਹੁਤ ਰੇਟ ਹੋ ਜਾਣੇ। ਫਿਰ ਤੁਸੀਂ ਕਹਿਣਾ ਕਮੈਂਟ ਕਰਕੇ ਵੀ ਭਾਜੀ ਕੋਈ ਇਸ ਰੇਟ ਤੇ ਦੱਸੋ, ਇਸ ਰੇਟ ਤੇ ਦੱਸੋ। ਅੱਜ ਮੈਂ ਉਹ ਰੇਟ ਤੇ ਦੱਸ ਰਿਹਾ ਤੇ ਤੁਸੀਂ ਜੇ ਹੋ ਸਕਦਾ ਤੇ ਇੱਕ ਵਾਰ ਵਿਜ਼ਿਟ ਕਰੋ ਤੇ ਆਪਣਾ ਪਲਾਨ ਕਰੋ ਉਹਦੇ ਅਕੋਰਡਿੰਗ। ਆ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਹੋਰ ਬਣ ਵੀ ਰਹੀਆਂ ਨੇ, ਇੱਟਾਂ ਰੱਖੀਆਂ ਨੇ, ਲੈਂਟਰ ਪੈ ਰਹੇ ਆ, ਸਾਹਮਣੇ ਵੀ ਤਿਆਰ ਹੋ ਰਹੀ ਹੈ। ਥੋੜਾ ਧੁੱਪ ਦਾ ਸ਼ੇਡ ਆ ਰਿਹਾ ਹੋਊਗਾ, ਇਸ ਕਰਕੇ ਤੁਹਾਨੂੰ ਕਲੀਅਰ ਦਿਖਣੀ ਹੈ। ਦੁਕਾਨਾਂ ਤਿਆਰ ਹੋ ਰਹੀਆਂ ਨੇ ਸਾਰੇ ਪਾਸੋਂ। ਆ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸ਼ੋਰੂਮ ਤਿਆਰ ਹੋ ਰਿਹਾ 3 ਫਲੋਰ ਦਾ, ਉੱਥੇ ਤਿਆਰ ਹੋ ਚੁੱਕੇ ਨੇ। ਟੂਲੇਟ ਲੱਗੇ ਹੋਏ ਨੇ। ਟੂਲੇਟ ਤੇ ਤੁਸੀਂ, ਮੈਂ ਕਹਿੰਦਾ ਟੂਲੇਟ ਲੱਗਣ ਤੋਂ ਪਹਿਲਾਂ ਵੀ, ਫੋਨ ਕਰਨ ਤੋਂ ਪਹਿਲਾਂ ਵੀ ਤੁਸੀਂ ਇੱਥੇ ਆ ਕੇ ਵਿਜ਼ਿਟ ਕਰੋ। ਇੱਕ ਵਾਰ ਵਿਜ਼ਿਟ ਕਰੋਗੇ, ਤੁਹਾਨੂੰ ਆਪ ਅੱਖੋਂ ਦੇਖੀ ਤੁਹਾਨੂੰ ਚੀਜ਼ਾਂ ਪਤਾ ਲੱਗਣਗੀਆਂ ਵੀ ਕੀ ਹਿਸਾਬ ਕਿਤਾਬ ਹੈਗਾ। ਇੱਕ ਵਾਰ ਤੁਹਾਨੂੰ ਮੈਂ ਇਹ ਦੁਕਾਨਾਂ ਦਾ ਵੀ ਸਾਈਜ਼ ਵੀ ਦਿਖਾ ਦੇਵਾਂ। ਆਹ ਦੁਕਾਨ ਤਿਆਰ ਹੋਈ ਆ, ਆਹ ਤੁਸੀਂ ਦੁਕਾਨ ਦੇਖ ਸਕਦੇ ਹੋ, ਇਹ 25 ਗਜ਼ ਦਾ ਬੂਥ ਹੈ।
ਇਹ 25 ਗਜ਼ ਦਾ ਬੂਥ ਹੈ। ਇਹ ਦੁਕਾਨਾਂ ਤਿਆਰ ਹੋ ਰੱਖੀਆਂ ਨੇ, ਠੀਕ ਹੈ, ਵਿੱਚ ਜਗ੍ਹਾ ਖਾਲੀ ਵੀ ਹੈਗੀ, ਇੱਥੇ ਵੀ ਤਿਆਰ ਹੋਣੀਆਂ ਨੇ। ਤੇ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਉਸ ਹਿਸਾਬ ਨਾਲ ਤੁਸੀਂ ਆਪਣੀ ਪਲੈਨਿੰਗ ਕਰੋ। ਜਿੰਨਾ ਤੁਹਾਡਾ ਬਜਟ ਹੈਗਾ, ਲੀਜ਼ 'ਤੇ ਲੈਣੀ, ਲੀਜ਼ 'ਤੇ ਲੈ ਲਓ। ਜੇ ਤੁਸੀਂ ਖਰੀਦਣੀ ਹੈ ਤੇ ਖਰੀਦ ਵੀ ਸਕਦੇ ਹੋ। ਆਪਣੇ ਲੈਂਡ ਲੈ ਕੇ ਬਣਾਉਣਾ ਚਾਹੁੰਦੇ ਹੋ ਤਾਂ ਲੈਂਡ ਲੈ ਕੇ ਵੀ ਬਣਾ ਸਕਦੇ ਹੋ। ਸਾਰੇ ਆਪਸ਼ਨ ਆਪਣੇ ਕੋਲ ਖੁੱਲ੍ਹੇ ਨੇ। ਕਈ ਵਾਰ ਕੀ ਹੁੰਦਾ ਕਿ ਜਲਦੀ ਇਨਵੈਸਟਮੈਂਟ ਕਰਨਾ ਹੀ ਫਾਇਦੇਮੰਦ ਹੁੰਦੀ ਚੀਜ਼ਾਂ। ਜੇ ਤੁਸੀਂ ਲੇਟ ਕਰ ਦੋਗੇ ਤੇ ਹੱਥੋਂ ਚੀਜ਼ ਨਿਕਲ ਜਾਂਦੀ ਹੈ। ਇਹ ਤਾਂ ਮੌਕੇ ਦਾ ਸੌਦਾ ਹੁੰਦਾ, ਜੇ ਤੁਹਾਨੂੰ ਵਧੀਆ ਲੱਗਦਾ ਤੇ ਬੰਦੇ ਨੂੰ ਜਦ ਹੀ ਕਰ ਦੇਣਾ ਚਾਹੀਦਾ ਡਨ ਕੰਮ। ਤੇ ਇਸੇ ਨਾਲ ਐਵੇਂ ਮਤਲਬ ਬਹੁਤ ਸੋਹਣੇ ਸੋਹਣੇ ਹੋਰ ਪ੍ਰੋਜੈਕਟਸ ਆ ਰਹੇ ਨੇ। ਜੇ ਤੁਹਾਨੂੰ ਮੈਂ ਇੱਕ ਵਾਰ ਪਿੱਛੇ ਦਾ ਓਵਰਵਿਊ ਤੁਹਾਨੂੰ ਦਿਖਾਈ ਦਿੱਤਾ, ਅੱਗੇ ਦਾ ਵੀ ਦਿਖਾਤਾ ਹੈ ਨਾ, ਸਾਰਾ ਕੁਝ ਤੁਹਾਨੂੰ ਦਿਖਾਤਾ ਤੇ ਪ੍ਰਾਈਸ ਤੁਹਾਨੂੰ ਦੱਸਤਾ। ਪ੍ਰਾਈਸ ਇਹਦਾ ਅੰਦਾਜ਼ਾ ਉਹੀ ਹੋਏਗਾ ਰੈਂਟ ਦਾ, ਤੁਹਾਨੂੰ 15-20 ਹਜ਼ਾਰ, 15,000 ਤੁਹਾਨੂੰ ਦੁਕਾਨ ਮਿਲ ਜਾਣੀ ਹੈ। ਅਜੇ ਦੁਕਾਨਾਂ ਜ਼ਿਆਦਾ ਪ੍ਰੋਪਰ ਖੁੱਲ੍ਹੀਆਂ ਨਹੀਂ, ਬਟ ਆਉਣ ਵਾਲੇ ਟਾਈਮ 'ਚ ਖੁੱਲ੍ਹ ਜਾਣਗੀਆਂ। ਸੜਕ ਚੱਲਣੀ ਸ਼ੁਰੂ ਹੋ ਗਈ ਹੈ ਤੇ ਰੈਜ਼ੀਡੈਂਸ ਵੀ ਆਉਣ ਵਾਲੇ ਨੇ ਇੱਥੇ। ਅੱਜ ਦੁਕਾਨ ਲੈ ਲੂੰਗੇ ਤੇ ਤੁਹਾਡੀ ਮਤਲਬ ਆਉਣ ਵਾਲੇ ਟਾਈਮ ਫਿਊਚਰ 'ਚ ਬਹੁਤ ਵਧੀਆ ਤੁਹਾਡੀ ਗਰੋਥ ਹੋ ਜਾਏਗੀ, ਕਿਉਂਕਿ ਤੁਸੀਂ ਇੱਥੇ ਪੁਰਾਣੇ ਬੈਠੇ ਹੋਵੋਗੇ। ਫਿਰ ਨਵੇਂ ਆਉਂਗੇ, ਨਵੇਂ ਕੰਪੀਟੀਸ਼ਨ 'ਚ ਪੈਰ ਰੱਖੋਗੇ ਤੇ ਦਿੱਕਤ ਕਰੇਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹੀ ਗੱਲ ਹੈ ਕਿ ਇਨਵੈਸਟਮੈਂਟ ਹੋ ਜੂਗੀ ਟਾਈਮ ਸਿਰੇ ਤੇ ਤੁਸੀਂ ਲਾਈਫ 'ਚ ਅੱਗੇ ਵਧ ਜਾਓਗੇ, ਨਹੀਂ ਤਾਂ ਫਿਰ ਸਾਰੀ ਦੁਕਾਨਾਂ ਬਣ ਗਈਆਂ, ਫਿਰ ਬਹੁਤ ਰੇਟ ਚੱਕੇ ਜਾਣੇ, ਫਿਰ ਸੌਖੀ ਚੀਜ਼ ਆਪਾਂ ਨੂੰ ਨਹੀਂ ਮਿਲਣੀ। ਤੇ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਜ਼ਿਆਦਾ ਵੀ ਲੰਬੀ ਚੌੜੀ ਨਾ ਕਰੀਏ, ਕਿਉਂਕਿ ਜੇ ਲੰਬੀ ਚੌੜੀ ਕਰਦੇ ਹਾਂ ਫਿਰ ਲੋਕੀ ਬੋਰ ਵੀ ਹੋ ਜਾਂਦੇ ਆ, ਹੈ ਨਾ। ਇਸ ਕਰਕੇ ਇੱਥੇ ਆਪਾਂ ਵੀਡੀਓ ਐਂਡ ਕਰਦੇ ਹਾਂ। ਤੇ ਜੇ ਤੁਹਾਨੂੰ ਰੇਟ ਦੀ ਗੱਲ ਦੱਸਾਂ ਨਾ, ਰੇਟ ਤੁਹਾਨੂੰ ਦੱਸਣਾ ਰਹਿ ਗਿਆ ਮੇਰਾ। ਜੋ ਰੇਟ ਹੈਗਾ ਆਪਣਾ ਖਰੀਦਣ ਦਾ, ਉਹ ਤਾਂ ਦੇਖੋ ਕਰੋੜਾਂ ਦੇ ਵਿੱਚ ਹੀ ਹੈ। ਜੇ ਸ਼ੋਰੂਮ ਦੀ ਗੱਲ ਕਰੀਏ ਕਰੋੜਾਂ 'ਚ ਹੈ, ਤੇ ਜਿਹੜੇ ਬੂਥ ਹੈ ਉਹ 50 ਲੱਖ ਤੋਂ ਸ਼ੁਰੂ ਹੋ ਜਾਂਦੇ ਆ। ਰੇਟ ਹਾਲੇ ਸਾਰੇ ਸੇਮ ਹੈ, ਜੋ ਮੈਂ ਆਪਣੀ ਪਿਛਲੀ ਵੀਡੀਓ ਦੱਸਿਆ ਉਹ ਇਸੀ ਵੀਡੀਓ 'ਚ ਕਹੂੰਗਾ ਕਿ ਜਿਹੜੇ ਬੂਥ ਹੈਗੇ 25 ਗਜ਼ ਦੇ, ਉਹਨਾਂ ਦਾ 50 ਲੱਖ ਤੋਂ ਰੇਟ ਸ਼ੁਰੂ ਹੋ ਜਾਂਦੇ ਆ, 50-55 ਦੀ ਰੇਂਜ ਦੇ ਵਿੱਚ। ਤੇ ਜਿਹੜੇ ਸ਼ੋਰੂਮ ਹੈ ਉਹ ਕਰੋੜ ਤੋਂ ਉੱਪਰ ਨੇ, ਕਰੋੜ, ਸਵਾ ਕਰੋੜ, 1.5 ਕਰੋੜ ਦੇ ਹਿਸਾਬ ਨਾਲ, depend upon the situation, location. ਤੇ ਇਹ ਰੇਟ ਹੈ। ਤੇ ਰੈਂਟ ਦੀ ਗੱਲ ਕਰਾਂ, ਰੈਂਟ ਤੁਹਾਨੂੰ 15-20 ਹਜ਼ਾਰ ਤੋਂ ਬੜੇ ਆਰਾਮ ਨਾਲ ਤੁਹਾਨੂੰ ਦੁਕਾਨ ਮਿਲ ਸਕਦੀ ਹੈ। ਹਾਲੇ ਆਉਣ ਵਾਲੇ ਟਾਈਮ 'ਚ ਉਹ ਬਹੁਤ ਮਹਿੰਗੀ ਹੋਣੀ ਹੈ। ਇਹੀ ਦੁਕਾਨਾਂ ਤੁਹਾਨੂੰ 50-50 ਹਜ਼ਾਰ 'ਚ ਮਿਲਣੀਆਂ ਫਿਰ ਨਾ, ਕਿਉਂਕਿ ਕੋਈ ਚੀਜ਼ ਮਿਲੀ ਨਹੀਂ ਹੈਗੀ। ਤੇ ਧਿਆਨ ਰੱਖੋ ਆਪਣਾ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।